ਆਏ ਧਰ ਲਈ ਵੱਖੀਆਂ ਤੇ ਹੱਥ। ਪਹਿਲਾਂ ਤੁਰ ਪਿਆ, ਕਹਿੰਦਾ ਮੈਂ ਵੀ ਜਾਣਾ ਬੂਟੇ ਲਾਉਣ ਪੈਲੀ 'ਚ। ਨਿੱਕਰ ਸਹੀ ਕਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਮਾਸੀ ਦੇ ਮੁੰਡੇ ਦੇ ਨਾਲ। ਬੜਾ ਵੀਰ ਫੇਮਸ ਹੋਇਆ ਸੀ, ਕਹਿੰਦਾ ਐਤਕੀ ਫੇਰ ਵੀਡੀਓ ਬਣਾ ਬਣਾ ਕੇ ਹੋਰ ਚੜ੍ਹਾਈ ਕਰ ਦੇਣੀ। ਮੁੰਡੇ ਪੁੱਛਦੇ ਹੁੰਦੇ ਤੈਨੂੰ?
ਹਾਂਜੀ।
ਕਿਹਦੀ? ਉਹਦੀ ਬਣਾ ਲੈਂਦੇ ਆ। ਕਹਿੰਦਾ ਮੁੰਡੇ ਮੈਨੂੰ ਪੁੱਛਦੇ ਹੁੰਦੇ ਸੀ ਕਿ ਜਿਹਨੇ ਵੀਡੀਓ ਪਾਈ ਤੇਰਾ ਕੀ ਲੱਗਦਾ ਤੇ ਇਦਾਂ ਦਾ। ਤੇ ਮੁੰਡਾ ਫੇਮਸ ਹੋਇਆ ਲੁਧਿਆਣੇ ਦੇ ਵਿੱਚ ਪੂਰਾ। ਤੇ ਸਤਿ ਸ੍ਰੀ ਅਕਾਲ ਬੁਲਾ ਨਾ ਫਿਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉੱਚੀ ਕਹਿ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਜੇ?
ਵਧੀਆ।
ਓ ਮਾਮਾ ਤੂੰ ਪੁੱਛ, ਪੁੱਛ।
ਕੀ ਹਾਲ ਜੀ?
ਠੀਕ ਠਾਕ ਜੇ?
ਹਾਂਜੀ।
ਤੇ ਕੱਪੜੇ ਕਿੱਥੇ ਤੇਰੇ? ਕੱਪੜੇ ਕਿੱਥੇ ਤੇਰੇ?
ਉੱਥੇ ਪਏ ਬੈਗ 'ਚ।
ਮੈਨੂੰ ਜ਼ਿਆਦਾ ਨਾਨਕੇ ਛੱਡ ਆਇਆ।
ਨਹੀਂ, ਉੱਥੇ ਪਏ।
ਚੱਲ ਤੇ ਅੱਜ ਇਹਨਾਂ ਕੋਲ ਸਫਾਈ ਸਫੂਈ ਕਰਾਉਂਦੇ। ਮੈਂ ਨਾ ਬੂਟੇ ਬਾਟੇ ਵੀ ਲਾਉਣੇ ਜਿਹੜੇ ਆਪਾਂ ਲਿਆਂਦੇ ਆ, ਤੇ ਸਾਫ ਸਫਾਈ ਵੀ ਕਰਨੀ ਆ ਇੱਥੇ ਸਾਰੀ। ਇਹ ਮੁੰਡੇ ਘੇਰ ਲਏ ਹੁਣ ਆਪਾਂ। ਚੱਲ ਲੱਗ ਅੱਗੇ। ਇਹਨਾਂ ਦੇ ਵੀਰ ਨੂੰ ਨਿੱਕਰ ਤੇ ਕਮੀਜ਼ ਦਿੱਤੀ ਆਪਾਂ। ਉਹ ਮੇਰੇ ਕੱਪੜੇ ਆਏ ਆ, ਬਾਕੀ ਤੇ ਮਾਮੇ ਨੇ ਰੱਖ ਲਏ। ਹੈਂ?
ਇਹਨੂੰ ਦਿਆਂ ਕਹਿਣ।
ਤੂੰ ਮਾਮਾ ਇਹਦੇ ਲਾਗੇ ਨਿਆਣਾ ਜਿਹਾ ਲੱਗਦਾ ਇਹਦੇ ਵਰਗੇ। ਚੱਲ ਮੈਂ ਵੀ ਨਹੀਂ ਇਹਦੇ ਲਾਗੇ ਬਹੁਤਾ ਲੱਗਦਾ, ਮੈਂ ਵੀ ਬੜਾ ਨਿੱਕਾ ਜਿਹਾ ਲੱਗਦਾ। ਇਹ ਤਾਂ ਕੱਦ ਹੀ ਬੜਾ ਤਗੜਾ ਵਾ ਤੇ। ਉਹ ਵੇਖੀਂ, ਟਰੱਕ ਆਉਂਦੇ ਮਾਮਾ, ਟਰੱਕ ਦਾ ਨੁਕਸਾਨ ਹੋ ਜਾਣਾ ਅੱਗੇ ਹੁੰਦਾ ਤੇ। ਟਰੱਕ ਦਾ ਨੁਕਸਾਨ ਰਹਿਣਾ ਕੱਖ ਨਹੀਂ, ਵੱਜ ਜਾਂਦਾ ਨਾ ਤੇ। ਉਹ ਟੋਏ ਪੈਂਦੇ ਜਾਂਦੇ ਸੜਕ 'ਚ। ਉਰੇ ਸੌਂ ਕੇ ਕੀ ਕਰਨਾ? ਓ ਕਿੱਡੀ ਲਾਈਨ ਬਣਾ ਕੇ ਤੁਰੇ ਜਾਂਦੇ ਵੇ। ਨਾ ਉਰੇ ਆਪ ਵਲੌਗ ਬਣਾਉਂਦੇ ਜਾਂਦੇ, ਜਾਂਦੇ ਉਹਨਾਂ ਨੂੰ। ਕਿਤੇ ਰੋਟੀ ਨਹੀਂ ਖਵਾ ਕੇ ਲਿਆਏ?
ਹੈਂ?
ਰੋਟੀ ਨਹੀਂ ਖਵਾ ਕੇ ਲੈ ਕੇ ਆਏ?
ਨਾ।
ਕਿਉਂ?
ਪਤਾ ਹੀ ਨਹੀਂ।
ਥੋੜਾ ਮੈਂ ਥੱਲੇ ਹੋ ਕੇ ਤੁਰਦਾ, ਨਹੀਂ ਥੱਲੇ ਤੁਰਿਆ ਨਹੀਂ। ਕੀ ਗੱਲ, ਰੋਟੀ ਖਵਾਈ ਨਹੀਂ ਸਵੇਰ ਦੀ?
ਨਾ।
ਉਹ ਮਾੜੀ ਕਰਦੇ ਪਏ ਤੁਸੀਂ ਮਾਮਾ, ਐਡੀ ਮੁਸ਼ਕਲ ਨਾਲ ਆਇਆ ਵਿਚਾਰਾ ਅੱਗੇ ਹੀ। ਰੋਟੀ ਤੇ ਖਵਾ ਦਿਓ ਨਿਆਣੇ ਵਿਚਾਰੇ ਨੂੰ। ਬੂਟਾ ਤੂੰ ਨਹੀਂ ਕੋਈ ਚੁੱਕਿਆ?
ਵੈਸੇ ਜਾਣ ਨਹੀਂ ਹੈਗੀ ਅਜੇ।
ਨਵ, ਗੋਹਾ ਕਿਹਦਾ, ਤੇਰਾ ਤੇ ਨਹੀਂ ਆ? ਲੈ, ਚੱਲਿਆ ਈ। ਕੀ ਆਂਹਦਾ ਤੂੰ? ਤੇ ਰੁਕ ਜਾਓ, ਭੱਜੀ ਕਿੱਧਰ ਜਾਂਦੇ ਰੇ? ਇਕੱਠੇ ਹੋ ਜਾਓ ਇਕੱਠੇ, ਕਿਸੇ ਨੇ ਕਹਿਣਾ ਝੋਨਾ ਲਾਉਣ ਵਾਲੀ ਗੈਂਗ ਜਾਂਦੀ ਪਈ ਹੈ। ਅਸੀਂ ਲਾਉਣ ਚੱਲੇ ਬੰਬੀ ਦੇ ਬੂਟੇ। ਕਿੱਦਾਂ ਕਿੱਦਾਂ ਤੁਰ ਕੇ ਵਿਖਾ ਹੁਣ, ਤੁਰ ਕੇ।
ਕੱਦੂ ਚ ਵੜ ਕੇ ਵੇਖਿਆ।
ਹੁਣ ਤੁਰ ਕੇ ਤੇ ਵਿਖਾ। ਤੁਰ ਕੇ ਵਿਖਾ ਪਹਿਲਾਂ। ਏਦਾਂ ਤੁਰਦਾ ਤੂੰ?
ਮਾਰਦੇ।
ਨਾ ਤੂੰ ਕਿੱਦਾਂ ਤੁਰਦਾ?
ਮੈਂ ਤੁਰਿਆ ਹੀ ਨਹੀਂ ਅਜੇ ਤੱਕ ਕੱਦੂ।
ਤੂੰ ਕੱਦੂ ਚ ਗਿਆ ਹੀ ਨਹੀਂ? ਪਿੰਡ ਤੇ ਵੜਿਆ ਕੱਦੂ ਚ ਕਦੀ ਕਿ ਨਹੀਂ?
ਉਹ ਮੈਂ ਪਹਿਲਾਂ ਪਹਿਲਾਂ ਹੀ ਆ ਗਿਆ ਨਾ, ਅਜੇ ਕੱਦੂ ਤੇ ਹੋਣੇ ਸੀ।
ਅੱਛਾ, ਉਦੋਂ ਤਾਂ ਮੁੰਡਾ ਟਰੈਕਟਰ ਬੜਾ ਚਲਾਉਂਦਾ, 855 ਹੈਪੀ ਮਾਲੇ ਵਾਂਗੂ ਚੁਕਾ ਦਿੰਦਾ ਅੱਗੋਂ। ਆਹੋ। ਚੁਕਾ ਦਿੰਦਾ? ਹੁਣ ਵੇਹਨੇ ਕਿੱਦਾਂ ਆਉਂਦੇ ਸਾਰੇ ਜਣੇ।
ਵਾਕਈ ਓਏ, ਉਹ ਵਾਕਈ।
ਚੈੱਕ ਕਰ ਤੂੰ।
ਕੱਪੜੇ ਨਾ ਗੰਦੇ ਕਰ ਲਿਓ।
ਚਪੇੜਾਂ ਖਾਓਗੇ ਘਰਦਿਆਂ ਕੋਲੋਂ।
ਹਾਂ, ਕਰਨਾ ਛਿੱਟਾਂ ਪਵਾ ਵੀ ਲਈਆਂ।
ਓਏ ਓਏ। ਉਹਦਾ ਗੁੱਟੀ ਵੱਡੀ ਮਗਰੋਂ ਟਾਇਰਾਂ ਦੀ ਤੇ ਲਿਬੜਨੇ, ਕੱਛਾ ਤੇ ਨਹੀਂ ਲਿਬੜਿਆ?
ਲਿਬੜ ਉਹ ਲੈ ਅੱਗੇ ਹੈਗਾ।
ਓਏ ਇੱਧਰ ਹੋ ਜਾਓ ਆਪਣੇ ਵਾਲੇ ਪਾਸੇ। ਮੈਂ ਉਧਰੋਂ ਕੱਦੂ ਕੀਤਾ, ਤੁਰੇ ਫਿਰਦੇ ਰੇ ਕਿੱਦਾਂ।
ਗੱਡੀ ਖੋਬਣਾ ਜਾਵੇ ਨਾ ਓਏ, ਆ ਜਾ ਲਾਗੇ ਲਾਗੇ ਰਹਿ ਮੇਰੇ। ਸਫਲ ਕਿਸਾਨ ਬੂਟੇ ਲੈ ਆਏ ਘਰੋਂ ਤੇ ਬਾਲਟੀ ਕਿੰਨੇ ਲਿਆਉਣੀ ਪਾਣੀ ਪਾਉਣ ਨੂੰ? ਬੁੱਕਾਂ ਨਾਲ ਪਾਣੀ ਪਾਉਣਾ ਈ।
ਹੂੰ।
ਚੈੱਕ ਕਰੋ, ਨਵ ਦੀ ਗੱਡੀ ਪਿੱਛੇ ਰਹਿ ਗਈ। ਨਵ ਆ ਜਾ, ਆ ਜਾ। ਉਹ ਤੇ ਮਿੱਟੀ ਅੜ ਗਈ ਆਪਦਾ ਟਾਇਰਾਂ 'ਚ।
ਚੱਪਲਾਂ ਫੜਨ ਦੇ। ਉਹ ਟਾਇਰ ਵੱਡੇ ਪਾਏ ਨਾ।
ਟਾਇਰ ਜ਼ਿਆਦੇ ਵੱਡੇ ਆ, ਬੰਦੇ ਭਲਵਾਨ ਹੀ ਆ।
16 ਦੇ ਪੈ ਗਏ।
ਤੁਰਦਾ ਵੇ ਬਾਬਾ ਮੇਰੇ ਵਾਲੇ ਨੇ ਆਉਣਾ।
ਡੇਗਣਾ ਪਈ। ਲਓ ਵੀ ਮਿੱਤਰੋ, ਆਪਾਂ ਬੂਟੇ ਲਾਉਣ ਆ ਗਏ। ਬੂਟੇ ਹੁਣ ਕਰ ਲਓ ਜਗ੍ਹਾ ਡਿਸਾਈਡ, ਇੱਕ ਇੱਕ ਮੰਨ ਲਓ ਬੂਟਾ ਸਾਰੇ ਜਣੇ।
ਹੋ ਗਈ ਇੱਕ ਉਹ ਬੰਬੀ ਦਾ ਲਾਉਣਾ।
ਉਹ ਭਲਵਾਨ ਗਿਆ ਜੇ ਬਾਲਟੀ ਬੁਲਟੀ ਲੈਣ ਪਾਣੀ ਪਾਉਣ ਵਾਸਤੇ।
ਬਣਾ ਛੱਡੀ ਫਿਰ।
ਬਣਾਵਾਂਗੇ ਬਣਾਵਾਂਗੇ, ਤੂੰ ਪਾ ਪਾਣੀ। ਹਲੇ ਚੌਲ ਵੀ ਖਵਾਣੇ ਮੁੰਡੇ ਨੂੰ। ਕਿਹੜੇ ਬਣਾਏ, ਕਿਹੜੇ ਚੌਲ?
ਪਤਾ ਨਹੀਂ ਇਹਨਾਂ।
ਉਹ ਚੌਲ ਕਿਹੜੇ ਬਣਾਏ ਦੇ? ਬਾਲਟੀਆਂ ਦੋ ਹੋਰ ਲੈ ਆ ਭਰ ਕੇ, ਔੜ ਬੜੀ ਆ।
ਪਤਾ ਨਹੀਂ ਕਿਹੜੇ। ਜਾਓ ਵਾਰੋ ਵਾਰੀ।
ਮੈਂ ਇਧਰ ਮਿੱਟੀ ਲਾਉਣਾ ਆਲੇ ਦੁਆਲੇ ਫੇਰ।
ਹੋਰ ਪੈਣ ਦੇ।
ਮਿੱਤਰੋ, ਇੱਕ ਬੂਟਾ ਇੱਥੇ ਆ ਵਿਚਾਰਾ ਪੁਰਾਣਾ ਲੱਗਾ ਸੀ, ਜਦੋਂ ਅੱਗ ਉੱਗ ਲੱਗੀ ਨਾ ਉਦੋਂ ਵਿਚਾਰਾ ਕਮਜ਼ੋਰ ਜਿਹਾ ਹੋ ਗਿਆ। ਬਾਕੀ ਥੱਲੇ ਹੈਗਾ ਹਾਲੇ, ਤੁਰ ਪੂਗਾ। ਇੱਕ ਇੱਥੇ ਲਾਤਾ, ਇੱਕ
ਉਹ ਲਾਤਾ ਸਾਹਮਣੇ।
ਖੜ ਜਾ ਖੜ ਜਾ, ਵੇਖ ਤੇ ਲੈਂਦੇ ਆ। ਉਹ ਸਾਹਮਣੇ ਉੱਥੇ ਲਾਤਾ, ਇੱਕ ਉਧਰ ਲਾਉਣਾ ਮੋਟਰ ਤੇ, ਇੱਕ ਉਧਰ ਲਾਉਣਾ। ਉਹ ਪਰੇ ਉਹ ਫਰੇਮ 'ਚ ਮੁੰਡੇ ਆ ਗਏ।
ਬਾਲਟੀਆਂ ਭਰ ਲਈਏ।
ਬਾਲਟੀਆਂ ਉੱਥੇ ਪਾਣੀ ਹੈਗਾ। ਚਲੋ ਚੱਲੀਏ ਗਾਇਸ, let us go.
ਸਰ ਜੂਗਾ।
ਕੀ ਹੋ ਗਿਆ? ਕੀ ਮੱਝ ਪਲਟ ਗਈ ਕਹਿੰਦੇ।
ਮੱਝ ਫਸ ਗਈ। ਫਸ ਗਈ ਉਹ ਮੱਝ ਦੇ ਖੁਰ ਲੈ ਗਈ ਓਏ।
ਉਹ ਫਸ ਗਏ, ਫਸ ਗਿਆ ਤੇ ਫਸ ਗਿਆ।
ਉਹ ਮੱਝ ਦੇ ਖੁਰ ਲੈ ਗਈ।
ਓਏ ਲੱਥ ਗਿਆ, ਲੱਥ ਗਿਆ ਕੱਚੇ। ਇੱਥੇ ਪਲਟਿਆ ਐਨ ਨੂੰ ਗਿਆ ਇੱਕ ਪੈਰ, ਫਿਰ ਐਨ ਨੂੰ। ਓਹੋ, ਕੈਮਰਾ ਔਨ ਰੱਖਣਾ ਚਾਹੀਦਾ, ਥੰਬਨੇਲ ਮਿਲ ਜਾਣਾ। ਨਾਲੇ ਮੱਝ ਨਾ ਕਹੋ ਉਹਨੂੰ, ਕੁੜੀ ਹੋਵੇ ਹੈਂਡਸਮ ਬੁਆਏ ਆ ਅਗਲਾ। ਇੱਥੇ ਇੱਥੇ ਲਓ ਵੀ ਆਖਰੀ ਬੂਟਾ ਅਸੀਂ ਮੋਟਰ ਤੇ ਲਾਤਾ ਇੱਥੇ। ਨਾਲੇ ਤੈਨੂੰ ਪਾਣੀ ਪੂਣੀ ਵਧੀਆ ਪੈਂਦਾ ਰਹੂਗਾ। ਬਾਕੀ ਇੱਥੋਂ ਛਾਂ ਆ, ਜਦੋਂ ਵੱਡਾ ਹੋ ਗਿਆ ਨਾ ਬੂਟਾ, ਅੱਛਾ ਐਂ ਵੱਡਾ ਹੋ ਗਿਆ ਇਹਨਾਂ ਦੇ ਨਾਲ ਬਰਾਬਰ, ਉਹ ਥਾਂ ਸਾਰੀ ਸਾਫ਼ ਸੂਫ ਕਰਕੇ ਬਹਿਣ ਬੂਣ ਵਾਸਤੇ ਵਧੀਆ। ਵੈਸੇ ਮੰਜਾ ਮੰਜਾ ਡਾਲੇ ਬੰਦਾ, ਖੱਬੇ ਪਾਸੇ ਵੀ ਹੈਗਾ, ਸੱਜੇ ਪਾਸੇ ਵੀ ਹੈਗਾ। ਫਰੰਟ ਤੇ ਆਪਾਂ ਇੱਕ ਆਹ ਕਰਤਾ। ਅਗਲੇ ਪਾਸੇ ਲਾ, ਇੱਥੇ ਥੋੜੀ ਲਾ ਮਿੱਟੀ। ਤੇ ਪੰਜ ਬੂਟੇ ਲੈਂਦੇ, ਪੰਜੇ ਦੇ ਪੰਜੇ ਲੱਗ ਗਏ ਆ। ਇਹ ਸੋਚ ਸਮਝ ਕੇ ਜਿੱਥੇ ਸਾਨੂੰ ਲੱਗਦਾ ਕਿ ਹੋ ਜਾਣ, ਨਹੀਂ ਤੇ ਕੁਝ ਲੋਕੀ ਸਪਰੇਅ ਪਾ ਕੇ ਛੱਡ ਦਿੰਦੇ ਹੁੰਦੇ ਆ। ਤੇ ਅੱਗ ਉੱਗ ਤੋਂ ਨਾ ਸੜਨ ਥੋੜਾ ਆਪਣੀਆਂ ਪੈਲੀਆਂ ਦੇ ਵਿੱਚ ਹੀ ਲਾਏ ਆ ਕਿ ਚੱਲ ਵਾਹ ਬੂਹ ਕੇ ਟਾਈਮ ਨਾਲ ਬਚਾ ਲੇ ਬੰਦਾ, ਹੋਰ ਤਾਂ ਕੀ ਆ। ਬਾਕੀ ਇੱਕੋ ਬੂਟਾ ਸਾਡਾ ਦੂਰ ਆ ਜਿਹਨੂੰ ਹਜੇ ਪਾਣੀ ਪਾਉਣ ਦੀ ਜ਼ਿਆਦਾ ਲੋੜ ਆ। ਬਾਕੀ ਸਾਰੇ ਆਪਾਂ ਆੜ ਦੇ ਮਤਲਬ ਪਾਣੀ ਦੇ ਕੰਢੇ ਕੰਢੇ ਲਾਏ ਆ। ਦੂਜੇ ਤਾਂ ਆਉਣਾ ਨਹੀਂ ਉਹਨੇ ਹੁਣ। ਉਹ ਬਹਿ ਗਿਆ ਬੰਦਾ ਲੱਗ
ਸਾਹ ਚੜੇ ਵਿਚਾਰੇ ਨੂੰ।
ਨਹੀਂ ਆਉਂਦਾ ਹੁਣ।
ਆ ਜਾ, ਜਾ ਲੈ ਗਿਆ ਉਹਨੂੰ ਮਾਸੀ ਪੁੱਤ ਨੂੰ। ਤਾਂ ਤੇਰੇ ਕੋਲ ਨਹੀਂ ਚੁੱਕਿਆ ਜਾਣਾ, ਤੂੰ ਸੁੱਖ ਤੂੰ ਜਾ ਚੁੱਕਣ ਨੂੰ,
ਇੱਥੇ ਚੰਗੇ।
ਹਾਂ, ਐ ਤੇ ਲੜਦਾ ਮੇਰੇ ਨਾਲ ਅੱਗੇ ਹੀ।
ਜਾ ਚੁੱਕ ਲਿਆ ਮੋਢਿਆਂ ਤੇ। ਇੰਨੇ ਕੋ ਕਿਹਾ ਹੀ ਪਤਾ ਨਹੀਂ ਤਾਈਓ ਨਹੀਂ ਆਇਆ।
ਮੈਂ ਨਹੀਂ ਕੋ ਕਿਹਾ ਵੀਰੇ।
ਹਾਂ, ਲੜੇ ਲੁੜੇ, ਪਤਾ ਨੀ ਕਿਹੜੀ ਗੱਲ ਹੋਈ।
ਇਹ ਪ੍ਰਾਹੁਣੇ ਆਏ, ਮਾਸੀ ਦਾ ਮੁੰਡਾ, ਉਹ ਵੀ ਮਾਸੀ ਦਾ ਮੁੰਡਾ, ਦੋਵੇਂ ਮਾਮੇ ਦੇ ਮੁੰਡੇ।
ਵੱਟ ਵੁੱਟ ਤੋਂ ਲੜਾਈ ਹੋ ਗਈ ਇਹਨਾਂ ਦੀ ਕਿਤੇ।
ਇਹ ਮੇਲਾ ਵੇਖਣ ਆਏ ਆ, ਮੇਲੇ ਤੇ ਸੇਵਾ ਕਰਨ ਆਏ ਤੇ ਸੇਵਾ ਉਹਦੀ ਵੇਖੋ, ਉਹ ਵੱਟਾਂ ਤੇ ਜਿਹੜਾ ਬਹਿੰਦਾ ਜਾਂਦਾ ਇਹਨੇ ਸੇਵਾ ਕਰਨੀ ਜੀ। ਉਹ ਆਏ, ਹੱਥ 'ਚ ਫੜ ਲਾ ਚੱਪਲਾਂ। ਚਾਰ ਚਲ ਗਏ, ਮੈਂ ਤੇ ਅੱਜ ਇੱਥੇ ਰਹਿ ਗਿਆ ਬੈਠਾ ਏ। ਆ ਜਾ ਵੇ, ਇਹਨੇ ਚੌਲ ਖਾ ਕੇ ਆਉਣੇ ਸੀ ਪਤੰਦਰ ਨੇ ਲੈ। ਜੇਸੀਬੀ ਸੱਦੀ, ਜੇਸੀਬੀ। ਚੱਲ ਆ ਚੱਲੀਏ। ਇਹਦੇ ਕਰਕੇ ਰੁਕ ਗਏ, ਉਹ ਪਤੰਦਰ ਲੈ ਕੇ ਵੀ ਨਹੀਂ ਗਏ ਇਹਨੂੰ। ਆਂਦੇ ਆਪੇ ਆਉਂਦਾ ਰਹੂਗਾ। ਹਾਏ ਹਾਏ ਨੀ, ਹਾਏ ਨੀ, ਹਾਏ ਨੀ। ਚੱਲ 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 ਚੱਲ। ਉਹ ਲੈ ਕੇ ਨਹੀਂ ਗਏ ਤੇਰੇ ਨਾਲ ਗੱਦਾਰੀ ਕਰਕੇ। ਜੀ ਫਾਈਨਲੀ ਮੁੰਡੇ ਨੂੰ ਰੈਸਕਿਊ ਕਰਦੇ ਹੋਏ ਲਿਫਟ ਮਿਲ ਕੇ ਨਹੀਂ ਤੁਰਿਆ ਜਾਂਦਾ, ਹੁਣ ਕੀ ਕਰੀਏ? ਵੱਡੇ ਭਰਾ ਨੇ ਹਿੰਮਤ ਵਿਖਾਈ ਫਿਰ, ਸਾਡੇ ਤੇ ਵੱਸ ਦੀ ਗੱਲ ਨਹੀਂ। ਚਲੋ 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 ਚਲੋ। ਓਏ ਓ ਜੀਓ ਜਸਕਰਨ, ਤੇਰਾ ਨਹੀਂ ਤੋੜ। ਤਗੜਾ ਤਗੜਾ ਹੀ ਜਸਕਰਨ। ਉਹ ਭੈਣ ਘੱਟਾ ਉਡਾਈ ਜਾਂਦਾ ਜਿੱਦਾਂ 855 ਜਾਂਦਾ ਹੁੰਦਾ। ਚੈੱਕ ਕਰੋ, ਚੈੱਕ ਕਰੋ। ਉਹ ਛੱਡ ਨਾ ਦਈਂ ਕਿਤੇ। ਨਹੀਂ ਗੁਰੂਆ, ਕਿੱਥੋਂ ਲੈ ਆਇਆ? ਵਾਰੀ ਵਾਰੀ ਸਾਰੇ ਜਣੇ। ਦਿਲਪ੍ਰੀਤ, ਤੂੰ ਚੁੱਕ ਕੇ ਖਾ।
ਨਹੀਂ ਯਾਰ, ਖਾਲੀ ਪਾਰ ਕਰਾ ਦੇ, ਨਹੀਂ ਬਹੁਤ ਆ।
ਹਾਂ, ਤੇ ਬਨੈਣ ਕਾ ਤਾਂ ਚੜ ਗਈ ਕਮੀਜ਼। ਥੱਲੇ ਕਰ।
ਉਹ ਲੈ।
ਇੰਨਾ ਥੱਲੇ ਬਨੈਣ ਥੋੜੀ ਪਾਈ ਦੀ ਹੁੰਦੀ ਆ।
ਕਿਉਂ ਨਹੀਂ ਪਾਈ?
ਨਹੀਂ ਪਾਈ ਦੀ ਭਰਾ।
ਯਾਰ, ਟੀ-ਸ਼ਰਟ ਚੁੱਭਦੀ ਜੀ ਆ।
ਕਾਟਨ ਦੀ। ਆ ਵੀ ਮੋਟਰ ਤੇ ਆਏ ਨਾਲ ਮਾਸੀ ਦਾ ਮੁੰਡਾ ਲੈ ਆਏ। ਥੱਕਦਾ ਥੱਕ ਕੇ ਤੇ ਬਹਿ ਗਿਆ ਨੀ ਇੱਥੇ। ਹਲੇ ਕਹਿੰਦਾ ਮੈਂ ਚੌਲ ਖਾ ਕੇ ਆਉਣਾ। ਜੇ ਚੌਲ ਖਾ ਲੈਂਦਾ, ਤੇਰੇ ਗਿੱਟੇ ਵੀ ਲਿਬੜ ਜਾਣੇ ਸੀ ਨਾਲ ਹੀ। ਵੈਸੇ ਉੱਠ ਕੇ ਚੱਲ ਚੱਲ ਤੁਰ। ਇੱਥੇ ਕੁੜੀ ਆਵਿਆ, ਮਾਸੀ ਦਾ ਮੁੰਡਾ ਖੁੱਭਦਾ ਜਾਂਦਾ ਤੇ ਤੈਨੂੰ ਮੂਤ ਕਰਨ ਦੀ ਪਈ ਆ, ਹੋਰ ਥਾਂ ਗਿੱਲਾ ਕਰੀ ਜਾ। ਤੁਰਿਆ ਤੋਂ ਅੱਗੇ ਨਹੀਂ ਜਾਣ ਦਿਆ। ਚੱਲ ਮੇਰਾ ਬਾਊ। ਕੂਚਾ ਕੂਚਾ ਮਲ ਜਿਹੜਾ ਮੱਝਾਂ ਦੇ ਮਲੀ ਦਾ, ਇਹ ਪੁੰਨੀਆਂ ਪੁੰਨੀਆਂ।
ਏਦਾਂ ਹੱਥ ਮਾਰ।
ਬੁਰਸ਼ ਲਿਆ ਆ। ਟੱਟੀ ਵੀ ਇੱਥੇ ਕਰਤੀ ਇਹਨੇ।
ਚੱਲ ਮਾਰ ਚੰਗੀ ਤਰ੍ਹਾਂ। ਇਹ ਕੀ ਗੱਲ ਹੈ, ਹੱਥ ਨੂੰ ਕੀ ਲੱਗਾ ਵਾ? ਇਹ ਚੰਗੀ ਤਰ੍ਹਾਂ ਮਾਰ। ਹਾਂ ਹਾਂ, ਏਦਾਂ ਚੱਲ, ਆਹ ਹੋਈ ਨਾ ਗੱਲ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ 29 ਤਰੀਕ ਦੀ ਗੁੱਡ ਮਾਰਨਿੰਗ ਦੇ ਵਿੱਚ। ਤੇ ਅੱਜ 29 ਆ ਮੇਰੇ ਖਿਆਲ ਨਾਲ ਉਹ। ਤੇ ਹੁਣ ਇੱਥੇ ਮੈਂ ਪੈਲੀ ਵੇਖਣਾ ਹੈ, 2 ਕਿੱਲੇ ਥਾਂ ਆਪਣਾ ਭਰ ਗਿਆ ਵਾ ਤੇ ਕੱਦੂ ਮਾਰਦੇ ਆ 1.5-2 ਘੰਟੇ ਤੱਕ। ਓਨਾ ਚਿਰ ਆਪਾਂ ਜਿੱਥੇ ਲੰਗਰ ਲਾਉਣਾ ਆਪਾਂ ਉੱਥੋਂ ਸਾਫ਼ ਸਫਾਈ ਕਰ ਲਈਏ, ਕੱਲ੍ਹ ਰਹਿ ਗਿਆ ਸੀ। ਨਾਲੇ ਉਹ ਸਾਫ਼ ਸਫਾਈ ਕਰਕੇ ਉਹ ਵੀਡੀਓ ਬਣਾ ਕੇ ਫਿਰ ਵਲੌਗ ਵੀ ਐਡਿਟ ਕਰਨਾ ਸੱਚ ਹੱਲੇ, ਉਹਦੀਆਂ ਕਲਿੱਪਾਂ ਹਨਾ ਵਿੱਚ ਐਡ ਕਰਕੇ, ਵਲੌਗ ਐਡਿਟ ਕਰਕੇ, ਇਹਨੂੰ ਅਪਲੋਡ ਕਰਕੇ ਫਿਰ ਕੱਦੂ ਵਾਲੇ ਪਾਸੇ ਹੁੰਦੇ ਆ। ਚਲੋ ਹੁਣ ਮਿੰਟੋ ਮਿੰਟ ਚੱਲੀਏ ਘਰੇ ਪਹਿਲਾਂ। ਮਾਮੇ ਦਾ ਪੁੱਤ ਨਹੀਂ ਕੋਈ, ਮਾਸੀ ਦਾ ਪੁੱਤ ਨਹੀਂ, ਕਹੀ ਫੜੋ ਅੱਜ। ਆ ਲੱਗ ਗਿਆ ਨਾ ਸੰਗ ਦਾ ਸਫਾਈ ਕਰਨ ਦੇ। ਤੂੰ ਵੀ ਆ। ਤੇ ਉਹ ਇਹ ਲਈ ਕੋਈ ਚਮਚਾ ਚਮਚਾ ਲਾਇਆ, ਉਹ ਚਮਚੇ ਚਮਚੇ ਨਾਲ ਕਰੀ ਜਾਊ ਆਪੇ। ਨਿੱਕੀ ਕਹੀ ਲੈ ਗਿਆ ਉਹ। ਤੈਨੂੰ ਛੂਟ ਦੇ ਦਿੰਦੇ ਬਸ। ਹਾਂ।
ਇੰਨਾ ਬਹੁਤ ਆ।
ਕਿਹੜਾ?
ਹਾਂ, ਇੱਥੋਂ ਤੱਕ।
ਆਹੋ ਆਹੋ, ਇੰਨਾ ਵਾਧੂ ਵਾਧੂ ਆ। ਜਿਹਦਾ ਸੁੱਖ ਦਿਆ ਹੀ ਕਰਨ ਪੂਰਾ ਰਗੜ ਗਿਆ ਉਹ ਵੀ। ਦਿਲ ਵੀ ਹੋਰ ਛਿੱਲੀ ਜਾ ਮਾੜਾ ਮਾੜਾ।
ਉਹ ਤੇ ਪਾਣੀ ਪਾ ਦਾਂਗੇ ਮੁੜ ਕੇ।
ਪਾਣੀ ਮੁੜ ਕੇ ਪਾਵਾਂਗੇ ਨਾ।
ਐਵੇਂ ਸੁੱਖ ਨੂੰ ਪੰਪ ਦੇਈ ਜਾਓ, ਸੁੱਖ ਵਧੀਆ ਦਿਆ ਹੀ ਕਰਨਾ, ਸਾਰੇ ਹੀ ਕਰਦੇ ਜਿਹੜਾ। ਲਓ ਵੀ ਲੱਗ ਗਈ ਸੇਵਾ ਮੁੰਡਿਓ। ਆਹ ਸਪੇਅਰ ਖਿਲਾਰੇ ਆ, ਮੈਂ ਵੀ ਨਾਲ ਇਹਨਾਂ ਦੇ, ਜਦੋਂ ਉਹ ਅੰਬ ਗਏ ਫਿਰ ਅਸੀਂ ਲੱਗ ਜਾਂਗੇ। ਨਹੀਂ, ਅੱਜ ਕੌਣ ਕਹਿੰਦਾ ਸੀ, ਆਂਦਾ ਕਿ ਆਹ ਮਾਸੀ ਦਾ ਮੁੰਡਾ ਜਿਹੜਾ ਨਿੱਕਾ, ਇਹਦੇ ਨਾਲ ਵਲੌਗ ਬਣਾਓ। ਮੈਂ ਫਿਰ ਦੱਸਤਾ, ਕਮੈਂਟ ਕੀਤਾ ਕਿਸੇ ਨੇ, ਮੈਂ ਕਿਹਾ ਬਣਾਉਂਦੇ ਪਏ ਵਲੌਗ ਵੀਰ ਜੀ ਨਾਲ। ਵਿਖਾ ਦਈਏ ਤੁਹਾਨੂੰ ਵੀਰ ਜੀ ਸਫਾਈ ਕਿੱਦਾਂ ਕਰਦੇ ਪਏ ਆ। ਆਹ ਟੋਕੀ ਲਾ ਛੱਡੀ। ਰੋਟੀਆਂ ਤੋਂ ਵੱਧ ਖਵਾ ਦਾਂਗੇ, ਕਰਦੇ ਸਫਾਈ ਚੰਗੀ ਤਰ੍ਹਾਂ। ਹੈਂ? ਨਵੀਂ ਕਮੀਜ਼ ਪਾ ਕੇ ਆਏ, ਇਹਨੂੰ ਪੁਰਾਣੇ ਕੱਪੜੇ ਦਵੋ ਏ।